ਲੈ ਸੱਜਣੋ, ਪਿੰਡ ਜਗਲਾਨ, ਤਹਿਸੀਲ ਬਰੇਟਾ ਮੰਡੀ ਤੇ ਜ਼ਿਲ੍ਹਾ ਰਹੂਗਾ ਮਾਨਸਾ। ਕੰਮ ਇਹ ਸੱਜਣਾ ਦਾ ਹੈਗਾ ਸਪੈਸ਼ਲ ਦੁੱਧ ਤੇ। ਇਹ ਬਾਈ ਕਹਿੰਦਾ ਨਾ ਬੋਤਲਾਂ ਰਾਹੀਂ ਦੁੱਧ ਵੇਚਦੇ ਆ ਆਪਾਂ, ਬਰੇਟੇ ਵੀ ਜਾਂਦਾ ਦੁੱਧ। ਤੇ ਇੱਕ ਡੈਰੀ ਇਹ ਸੱਜਣਾ ਦੀ ਹੈਗੀ ਆ ਹਰਿਆਣੇ ਚ ਟੋਹਾਣੇ। ਇੱਥੇ ਬਾਈ ਕਹਿੰਦਾ ਨਵਾਂ ਕੰਮ ਸ਼ੁਰੂ ਕਰਿਆ, ਵਪਾਰ ਦਾ ਜਿਹੜਾ ਕੰਮ ਆ ਉਹ ਵੀ ਬਿਲਕੁਲ ਨਵਾਂ, ਪਹਿਲੀ ਵੀਡੀਓ ਆ ਤੇ ਪਹਿਲਾ ਹੀ ਲਾਟ ਆ ਬਾਈ ਦਾ। ਬਿਲਕੁਲ ਬਾਈ ਕਹਿੰਦਾ ਜਾਇਜ਼ ਜਿਹੇ ਰੇਟ ਤੇ ਕੰਮ ਕਰਨਾ। ਇਹ ਮੰਨ ਲਓ ਵੀ ਸਿਰਫ 5-7 ਹਜ਼ਾਰ ਨਾਲ, ਬਾਈ ਕਹਿੰਦਾ 5000 ਨਾਲ ਆਪਾਂ ਮੈਂਹ ਵੇਚਣੀ ਆ। ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ। ਆ ਚਾਰ ਮੱਝਾਂ ਵਿਕਾਊ ਨੇ ਤਾਜ਼ੀਆਂ ਸੂਈਆਂ, ਤੇ ਡਿਟੇਲ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਕਰਾ ਦਾਂਗੇ ਵੀਡੀਓ 'ਚ। ਤੇ ਰੇਟ ਮੰਨ ਲਓ ਬਿਲਕੁਲ ਬਾਈ ਤੋਂ ਮੈਂ ਫਿਕਸ ਕਰਾ ਕੇ ਜਾਣਾ। ਆ ਜਾਓ ਬਾਈ ਉਰਲੇ ਬੰਨੇ। ਹੋਰ ਕੀ ਹਾਲ ਆ ਜੀ?
ਬਹੁਤ ਵਧੀਆ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਬਾਈ।
ਠੀਕ ਹੈ, ਨਾਮ ਤੇ ਨੰਬਰ ਬੋਲ ਦਿਓ ਜੀ।
ਬਾਈ ਨਾਮ ਗੁਰਚਰਨ ਸਿੰਘ।
ਹਾਂਜੀ।
ਪਿੰਡ ਜਗਲਾਨ।
ਫੋਨ ਨੰਬਰ ਜੀ?
ਫੋਨ ਨੰਬਰ 98555।
ਹਾਂਜੀ।
73070 ਜੀ।
98555 73070। ਨਾਮ ਕੀ ਦੱਸਿਆ ਜੀ ਆਪਣਾ?
ਗੁਰਚਰਨ ਜੀ।
ਲੈ ਗੁਰਚਰਨ, ਫਿਰ ਐਨ ਬੋਲੀਂ ਗੜਕੇ ਜਿਹਾ, ਜਿਵੇਂ ਅਗਲੇ ਰੋਟੀ ਰਾਟੀ ਖਾਧੀ ਹੁੰਦੀ ਆ। ਤੇ ਮਾਰ ਲੱਭੀ ਕੈਮਰਾ ਇੱਕ ਨੰਬਰ ਵਾਲੀ ਮੱਝ ਤੇ। ਤੇ ਇਹ ਮੱਝਾਂ ਸਾਰੀਆਂ ਗੁਰਚਰਨ ਬਾਈ ਆਈਆਂ ਕਿੱਥੋਂ ਨੇ?
ਇਹ ਹਿਸਾਰ ਤੋਂ ਜੀ।
ਸਾਰੀਆਂ ਹਰਿਆਣੇ ਗਾਰੰਟੀ ਰਹੂਗੀ?
ਹਾਂ, ਹਰਿਆਣੇ ਦੀਆਂ। ਇਹ ਗਾਰੰਟੀ ਰਹੂਗੀ। ਇੱਕ ਲਾ ਲਾ ਉਹ ਇਹ ਤੋਂ ਲੈਤੀ ਆ ਰਤੀ ਲਵ ਵਾਲਾ।
ਠੀਕ ਆ ਗੱਲ।
ਹਾਂ, ਬਸ ਉਹ ਉਹ ਆਈ ਹਰਿਆਣੇ ਚੋਂ।
ਆਈ ਉਹ ਵੀ ਹਰਿਆਣੇ। ਠੀਕ ਆ।
ਹਾਂ, ਉਹਨੂੰ ਪੰਜਾਬ ਦੀ।
ਸ਼ੁਰੂਆਤ ਇੱਕ ਨੰਬਰ ਤੋਂ ਕਰ ਲੈਂਦੇ ਆ। ਤੇ ਸੂਆ ਕਿਹੜਾ ਰਹੂਗਾ ਬਾਈ ਦਾ?
ਸੂਆ ਇਹਦਾ ਦੂਜਾ ਜੀ।
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਹੋਗੀ?
ਇਹ ਸੂਈ 7 ਕੁ ਦਿਨਾਂ ਦੀ ਸੂਈ ਹੋਈ ਆ।
ਠੀਕ ਆ ਗੱਲ, ਤੋਰ ਦੇ ਚੋਬਰਾ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਜੱਜਮੈਂਟ ਤੁਰਦੀ ਦੀ ਕਰ ਲਿਓ। ਸੂਆ ਬਾਈ ਕਹਿੰਦਾ ਰਹੂਗੀ ਦੂਜਾ। ਤੇ ਕਿੰਨੇ ਦਿਨ ਦੀ ਸੂਈ ਹੋਗੀ ਬਾਈ ਇਹ?
7 ਕੁ ਦਿਨਾਂ ਦੀ ਸੂਈ ਹੋਈ ਜੀ।
7 ਦਿਨਾਂ ਦੀ ਸੂਈ ਆ। ਲੈ ਆ, ਲਿਆ ਉਰਲੇ ਬੰਨੇ ਲਿਆ। ਤੇ ਦੁੱਧ ਕਹਿ ਲਈਏ ਕਿੰਨਾ ਹਾਜ਼ਰ ਹੈ ਇਹਦੇ ਕੋਲ?
ਹੁਣ ਇਸ ਟਾਈਮ 11 ਲੀਟਰ ਹੈ, ਹਾਜ਼ਰ ਹੈ ਜੀ।
11 ਲੀਟਰ ਹਾਜ਼ਰ, 7 ਦਿਨਾਂ ਦੀ ਸੂਈ। ਤੇ ਪੀਕ ਲੈਵਲ ਇਹਦਾ ਕਿੰਨਾ ਕੁ ਦੱਸਿਆ?
14-15 ਦੇਊ ਜੀ ਇਹ ਖੁੱਲਾ।
ਤੇ ਬਾਕੀ ਸੱਜਣੋ ਨਾ ਇੱਥੇ ਤੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਕਿੰਨੇ ਦਿਨ ਦਾ ਸੂਆ ਦੱਸਿਆ ਬਾਈ ਦਾ?
7 ਦਿਨਾਂ ਦਾ ਜੀ।
7 ਦਿਨਾਂ ਦੀ। ਤੇ ਦੁੱਧ ਕਿੰਨਾ ਹਾਜ਼ਰ ਆ ਜੀ ਅੱਜ?
ਦੁੱਧ ਇਸ ਟਾਈਮ 11 ਲੀਟਰ ਆ ਜੀ।
11 ਲੀਟਰ ਤਿਆਰ?
ਹਾਂਜੀ, 11 ਲੀਟਰ ਤਿਆਰ ਆ।
ਸੂਆ ਦੂਜਾ ਤੇ 11 ਲੀਟਰ ਬਾਈ ਕਹਿੰਦਾ ਹਾਜ਼ਰ ਦੁੱਧ ਆ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਰਹੂਗੀ ਬਾਈ ਕਹਿੰਦਾ ਹਰਿਆਣੇ ਦੀ ਤੇ ਸੂਆ ਰਹੂਗੀ ਦੂਜਾ। ਲੈ ਚੱਲ ਚੋਬਰਾ ਅੰਦਰਲੇ ਬੰਨੇ। ਬੱਚਾ ਕੀ ਆ ਜੀ ਨਾਲ ਇਹਦੇ?
ਬੱਚਾ ਜੀ ਇਹਦੇ ਕੱਟਾ, ਕੱਟੀ ਆ, ਮੈਨੂੰ ਕੱਟੀ ਆ।
ਆ ਨਾਲ ਇਹਦੇ ਆ ਗਈ ਬਾਈ ਕਹਿੰਦਾ ਕੱਟੀ। ਤੇ ਬਾਕੀ ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਚਵਾਈ ਦੀ ਕਿਵੇਂ ਰਹੂਗੀ ਬਾਈ?
ਚਵਾਈ ਜਮਾ ਪੋਲੀ ਜੀ।
100 ਦੀ 100?
100 ਦੀ 100 ਜੀ।
ਛਰਲਾ ਛਿੱਟਾ ਟਾਇਟ ਫਾਇਟ ਕੋਈ?
ਹਾਂ ਜੀ, ਜ਼ਿੰਮੇਵਾਰੀ ਰਹੂ।
ਭਾਰ ਬੋਝ?
ਜ਼ਿੰਮੇਵਾਰੀ ਇਹਦੀ ਜੀ।
ਠੀਕ ਆ ਗੱਲ, ਹਰੇਕ ਪੱਖ ਤੋਂ ਬਾਈ ਕਹਿੰਦਾ ਜ਼ਿੰਮੇਵਾਰੀ ਰਹੂ। ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਚਵਾ ਦੂਗੀ ਬਾਈ ਇਹ?
ਇਹ 14-15 ਖੁੱਲਾ ਪਾਊ ਜਮਾ ਜੀ।
14-15 ਦੇ ਲਗਭਗ ਕਹਿ ਲਈਏ ਵੀ ਖੁਰਾਕ ਖਰੂਕ ਵਾਲੇ ਕਹਿ ਲਈਏ, ਜਿਵੇਂ ਹਰਿਆਣੇ ਵਾਲੇ ਠੰਡੇ ਜਿਹੇ ਦਿਮਾਗ ਨਾਲ ਪਾਉਂਦੇ ਨੇ, ਉਹੀ ਕੰਮ ਹੀ ਆਪਣਾ ਵੀ।
ਜਮਾ ਜੀ।
ਤਾੜੀ ਤੂੜੀ ਤਾਂ ਨਹੀਂ ਅਜੇ?
ਹੈ ਜੀ?
ਅਜੇ ਮੈਂ ਕਿਹਾ ਚਲਾਈ ਤਾਂ ਨਹੀਂ ਖੁਰਾਕ ਤੇ ਕਹਿ ਲਈਏ?
ਨਹੀਂ, ਚਲਾਈ ਨਹੀਂ ਹੈ ਕੁਛ ਨਹੀਂ, ਅਜੇ ਤਾਂ ਇਹ ਸੁੱਕੀ ਦੀ ਹੈ ਸਿਸਟਮ ਜੀ।
ਠੀਕ ਹੈ ਗੱਲ।
ਹਾਂਜੀ।
ਤੇ ਹਾਈਟ ਰਹੂਗੀ ਮੀਡੀਅਮ, ਸੂਆ ਰਹੂਗੀ ਦੂਜਾ, ਤੇ ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਰਹੂਗੀ 100 ਦਾ 100। ਤੇ ਨਾਲ ਇਹਦੇ ਆ ਗਈ ਕੱਟੀ, 7 ਦਿਨਾਂ ਦਾ ਸੂਆ ਤੇ 11 ਲੀਟਰ ਬਾਈ ਟਾਈਮ ਤੋਂ ਟਾਈਮ ਅੱਜ ਆਪਾਂ ਚਵਾ ਕੇ ਦੇ ਦਾਂਗੇ।
ਹਾਂ, ਚਵਾ ਕੇ ਚਾਰ ਡੰਗ ਪੰਜ ਡੰਗ ਜਿੰਨੇ ਮਰਜ਼ੀ ਚੋਵੇ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਇਹਦਾ ਮੰਗ ਮੰਗੀਆ ਕਿੰਨਾ ਕਰ ਲਓ, ਭਾਵੇਂ 40 ਕਰਾ ਲਓ, 1.30 ਦੀ ਹਾਂ ਨਾ ਹੋਊਗੀ।
1,30,000 ਦੀ ਫਿਕਸ ਜੀ ਦੇ ਦਾਂਗੇ।
ਹਾਂ।
ਉਹ ਚੋਂ ਇਹ ਮੰਨ ਲਓ ਵੀ ਛੋਟ ਛੋਟ ਵਾਲਾ ਕੰਮ ਹੀ ਰਹਿ ਜੂ ਕੱਲਾ।
ਹਾਂਜੀ ਹਾਂਜੀ।
ਆ ਉਹ ਚ ਮੰਨ ਲਓ ਕੱਲੀ ਛੋਟ ਵਾਲਾ ਕੰਮ ਹੀ ਰਹਿ ਜੂਗਾ। ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ, ਗੈਪ ਬੜਾ ਕਮਾਲ ਦਾ ਰੱਖਦੀ ਆ ਥਣਾਂ ਦਾ। ਤੇ ਨਾਲ ਇਹਦੇ ਰਹੂਗੀ ਕੱਟੀ, ਸੂਆ ਰਹੂਗੀ ਦੂਜਾ। ਤੇ ਹੁਣ ਤੁਹਾਨੂੰ ਇੱਕ ਬੂਰੀ ਮੱਝ ਦਿਖਾ ਦਾਂਗੇ 2 ਨੰਬਰ ਤੇ। ਇਹਦਾ ਕਿਹੜਾ ਸੂਆ ਰਹੂਗਾ ਜੀ?
ਇਹਦਾ ਜੀ ਤੀਜਾ ਸੂਆ ਜੀ।
ਤੀਜਾ ਸੂਆ। ਇਹ ਕਿੰਨੇ ਕੁ ਦਿਨ ਦੀ ਸੂਈ ਹੋਗੀ?
ਇਹ ਵੀ 8 ਕੁ ਦਿਨਾਂ ਦੀ ਹੈ ਸੂਈ ਜੀ।
8 ਦਿਨਾਂ ਦੀ ਸੂਈ।
ਹਾਂਜੀ।
ਤੇ ਹੁਣ ਕਿੰਨੀ ਕੁ ਬੌਲੀ ਹੈ ਇਹਦੇ ਕੋਲੇ ਹਾਜ਼ਰ ਬਾਈ?
ਹੁਣ ਹੈਗੀ 11 ਲੀਟਰ ਇਹਦੇ ਥੱਲੇ ਖੁੱਲਾ ਜੀ। 10 ਮੰਨ ਲਓ।
11 ਖੁੱਲਾ ਤਿਆਰ।
ਹਾਂ ਜੀ, ਉਹ ਦੇਊ 14 15।
ਠੀਕ ਆ ਗੱਲ।
ਹਾਂ, ਖੁੱਲਾ ਦੇਊ 14 15 ਇਹ।
ਆ ਤੋਰ ਦੇ ਚੋਬਰਾ ਖੋਲ ਕੇ ਨੂੰ ਬਾਈ।
ਪਿਛਲੀ ਵਾਰੀ ਦਿੱਤਾ ਨਹੀਂ ਮੈਂ 15 ਲੀਟਰ, ਉਹ ਇਹਨਾਂ ਦੀ ਕਹੋ ਸੀ।
ਠੀਕ ਆ ਜੀ, ਤੋਰ ਦੇ ਖੋਲ ਕੇ ਬਾਈ।
ਬਾਕੀ ਵਾਲੇ ਦੀ ਜੱਜਮੈਂਟ ਆ ਵੀ ਕੀ।
ਤੇ ਬਾਕੀ ਸੱਜਣੋ ਇੱਥੇ ਤੋਂ ਜੱਜਮੈਂਟ ਕਰ ਲਿਓ ਤੁਰਦੀ ਦੀ। ਇਹ ਆ ਗਈ ਬੂਰੀ ਮੱਝ, ਨੰਬਰ ਆ ਗਿਆ ਦੂਜਾ ਤੇ ਸੂਆ ਬਾਈ ਦੇ ਦੱਸਣ ਮੁਤਾਬਕ ਇਹਦਾ ਰਹੂਗਾ ਤੀਜਾ ਸੂਆ। ਤੇ ਕਿੰਨੇ ਦਿਨ ਦੀ ਸੂਈ ਹੋ ਗਈ ਬਾਈ?
ਇਹ ਹਫਤੇ ਦੀ ਹੈ ਜੀ।
ਆ ਥੋੜਾ ਟਕਾਈ ਨਾਲ ਲੈ ਚੱਲ, ਹੌਲੀ ਲੈ ਚੱਲ।
ਹੌਲੀ ਹੌਲੀ ਸਾਹਮਣੇ ਲੱਭੋ ਫੜ ਬੇਟਾ।
ਇੱਕ ਹਫ਼ਤੇ ਦੀ ਸੂਈ ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਲੈ ਚੱਲ, ਲੈ ਚੱਲ, ਅੰਦਰਲੇ ਬੰਨੇ ਲੈ ਚੱਲ। ਤੇ ਦੁੱਧ ਹਾਜ਼ਰ ਕਿੰਨਾ ਬਾਈ ਇਹਦੇ ਕੋਲ?
ਐਸਾ 11 ਲੀਟਰ ਹੈ ਜੀ ਥੱਲੇ।
11 ਲੀਟਰ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਜੀ, ਹਾਂ, ਟਾਈਮ ਤੋਂ ਟਾਈਮ ਜੀ, ਫੋਕੀ ਜਮਾ ਜੀ।
ਚਬਾਈ ਦੀ ਕਿਵੇਂ ਰਹੂਗੀ? ਚਬਾਈ ਦੀ ਪੋਲੀ, ਸਾਈਡ ਪਾਸਾ ਤਾਂ ਨਹੀਂ ਰੱਖਦੀ ਥੱਲਿਓਂ?
ਨਹੀਂ ਜੀ, ਕੋਈ ਨਾ।
100 ਦੀ 100 ਰਹੂਗੀ।
ਹਾਂ, 100 ਦੀ 100 ਰਹੀ ਜੀ।
ਠੀਕ ਆ ਗੱਲ। ਆ ਥੋੜਾ ਕਹੂੰਗਾ ਲਹੂ ਦਾ ਜ਼ਰੂਰ ਘੱਟ ਆ।
ਹਾਂਜੀ,
ਉਦਾਂ ਆ ਗਈ ਸੱਜਣੋ ਬੂਰੀ ਤੇ ਸੂਆ ਬਾਈ ਕਹਿੰਦਾ ਤੀਜਾ ਰਹੂਗੀ। ਤੇ ਦੁੱਧ ਕਿੰਨਾ ਚਵਾ ਦੂਗੀ ਪੀਕ ਲੈਵਲ ਤੇ ਬਾਈ?
15 ਲੀਟਰ ਚ ਬਾਦੂ ਜਮਾ, ਗਰੀਬ ਘਰੋਂ ਆਈ ਹੈ ਜੀ ਇਹ।
ਠੀਕ ਆ ਗੱਲ।
ਹਾਂਜੀ, ਬਹੁਤ ਜ਼ਿਆਦੇ।
ਠੀਕ ਆ ਗੱਲ। ਆ ਬਾਈ ਕਹਿੰਦਾ ਗਰੀਬ ਸੱਜਣ ਤੋਂ ਲਈ ਆ ਕਿਸੇ ਤੋਂ ਤੇ ਲਈ ਉਧਰੋਂ ਆ ਮੱਝ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ। ਜਾਂ ਇੱਕ ਤੇਲੀਆ ਬੂਰੀ ਆ ਗਈ ਤੇ ਥਣ ਲੇਵੇ ਦੀ ਵੀ ਬਿਲਕੁਲ ਸਾਫ਼ ਰਹੂਗੀ ਤੇ ਚਬਾਈ ਚ ਰਹੂਗੀ ਬਾਈ 100 ਦਾ 100।
100 ਦਾ 100 ਜੀ, ਜਮਾ ਜਮਾ ਜ਼ਿੰਮੇਵਾਰੀ ਰਹੂਗੀ।
ਛੱਡ ਲਾ ਛਿੱਟਾ ਟਾਇਟ ਫੈਟ। ਠੀਕ ਆ ਗੱਲ। ਬੱਚਾ ਕਿਹੜਾ ਆ ਗਿਆ ਇਹਦਾ ਬਾਈ? ਇਹ ਆ 2 ਨੰਬਰ ਵਾਲਾ ਤੇ ਆ ਆ ਗਿਆ 1 ਨੰਬਰ ਵਾਲੀ ਦਾ ਨਾ।
ਇਹਦਾ ਉਹ ਆ ਗਿਆ ਕੱਟ। ਹਾਂਜੀ ਹਾਂਜੀ
ਆ ਕੱਟੀ ਦਾ ਨਾੜੂਆ ਨਾਲ ਹੀ ਆ।
ਹਾਂਜੀ, ਇਹ ਕੱਟੇ। ਹਾਂ ਨਾ
ਤੇ ਆ ਬੱਚਾ ਆ ਗਿਆ ਸੱਜਣੋ ਇਹ ਝੋਟੀ ਦਾ ਬੂਰੀ ਦਾ। ਇਹ ਵੀ ਮੇਰਾ ਖਿਆਲ ਆ ਮੇਲ ਕਾਫ ਆ ਗਿਆ ਨਾ।
ਹਾਂਜੀ, ਮਿਲ ਗਾ।
ਹਾਂ, ਇਹ ਆ ਗਿਆ ਕੱਟਾ ਤੇ ਇਹਦੇ ਕੋਲ ਵੀ ਬਾਈ ਕਹਿੰਦਾ 11 ਤਿਆਰ ਆ ਤੇ 1 ਨੰਬਰ ਵਾਲੀ ਝੋਟੀ ਕੋਲ ਵੀ 11 ਤਿਆਰ ਆ। 14 15 ਦੇ ਲਗਭਗ ਬਾਈ ਕਹਿੰਦਾ ਇਹ ਚਵਾ ਦੂ ਤੇ 14 ਦੇ ਲਗਭਗ ਹੀ ਬੂਰੀ ਚਵਾ ਦੂ।
ਹਾਂ,
ਤੇ ਬੂਰੀ ਦਾ ਰੇਟ ਕੀ ਰਹੂਗਾ ਜੀ?
ਕਰਾ ਭਾਵੇਂ 30 ਲਓ, ਭਾਵੇਂ 25 ਕਰਾ ਲਓ, ਇੱਕ 20 ਦੀ ਹਾਂ ਨਾ ਜੀ।
1 ਲੱਖ ਤੇ 1.20 ਦੀ ਦੇ ਦਾਂਗੇ।
20 ਦੀ। ਹਾਂ, ਜਮਾ ਜੀ ਫਿਰ
ਠੀਕ ਆ ਗੱਲ। 11 ਚ ਪਾ ਦਾਂਗੇ ਡੰਗ ਤੋਂ ਡੰਗ।
ਡੰਗ ਤੋਂ ਡੰਗ ਜੀ। ਹਾਂ ਹਾਂ, ਇਹ ਇੱਕ 30 ਦੀ ਜੀ।
ਇਹ 1.30 ਦੀ। ਠੀਕ ਆ ਗੱਲ। ਜੇ ਕੋਈ ਜੋੜਾ ਲੈਂਦਾ ਹੋਇਆ ਥੋੜੀ ਬਹੁਤੇ ਹੋ ਜੂ ਮਾਨਤਾ ਨਹੀਂ ਚੋਂ।
ਮੈਂ ਮਾਨਤਾ ਜੀ, ਮਾਨਤਾ ਨਾ ਬਸ ਜਮਾ ਐਨ ਕਿਸੇ ਤੋਂ ਲਾ ਵੀ ਪੈਸਾ ਵੀ ਨਹੀਂ ਵੱਧ ਹੋ ਕਰਿਆ ਹੈਗਾ, ਜਮ ਫਿਕਸ ਜੀ ਹੈ ਯਾਰ, ਪਹਿਲਾਂ ਨਵਾਂ ਕੰਮ ਆ ਵੀ ਉਹ ਨਹੀਂ ਕਰਨਾ ਹੈਗਾ ਆਪਾਂ ਨੇ।
ਠੀਕ ਆ, ਫਿਕਸ ਜੀ ਆ ਕੰਮ। ਠੀਕ ਹੈ, ਠੀਕ ਹੈ ਗੱਲ।
ਹਾਂਜੀ,
ਤੇ ਆਹ 3 ਨੰਬਰ ਵਾਲੀ ਦੀ ਕੀ ਕੰਡੀਸ਼ਨ ਹੈ? ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਇਹਦਾ ਵੀ ਬਾਈ।
ਦੂਜਾ ਸੂਆ ਆ।
ਹਾਂ ਜੀ, ਬਹੁਤ
ਤੇ ਥੱਲਿਓਂ ਤਾਂ ਖੁੱਲੇ ਲੇਵੇ ਦੀ ਰਹੂਗੀ ਨਾ।
ਹਾਂ, ਬਹੁਤ ਖੁੱਲੇ ਲੈ ਵੀ ਥਾਣਾ ਬਹੁਤ।
ਕਿੰਨੇ ਦਿਨ ਦੀ ਸੂਈ ਹੋ ਗਈ ਜੀ ਇਹ?
ਇਹ 7 ਦਿਨਾਂ ਦੀ ਇਹ ਸੂਈ ਹੋਈ ਜੀ ਜਮਾ।
7 ਦਿਨਾਂ ਦੀ। ਇਹਦਾ ਬੱਚਾ ਕਿਹੜਾ?
ਹਾਂ, ਇਹਦਾ ਹਾਂਜੀ
ਆਹ ਨਾਲ ਇਹਦੇ ਮੇਰੇ ਖਿਆਲ ਕੱਟੀ ਆ ਗਈ ਬਾਈ ਹਨਾ।
ਹਾਂ
ਆ ਨਾਲ ਆ ਗਈ ਕੱਟੀ ਤੇ 7 ਦਿਨਾਂ ਦਾ ਸੂਆ, ਨੰਬਰ ਆ ਗਿਆ ਤੀਜਾ।
ਹਾਂਜੀ।
ਤੇ ਇਹਦੇ ਕੋਲੇ ਹਾਜ਼ਰ ਕਿੰਨਾ ਅੱਜ ਦੁੱਧ ਕਹਿ ਲਈਏ, ਬੋਲਾ ਹਾਜ਼ਰ ਤਿਆਰ
ਅੱਜ ਉਹਦਾ 11 10 ਲਾ ਇਸ ਟਾਈਮ ਚੋ ਕੇ ਲੈ ਜੀ,
ਡੰਗ ਤੋਂ ਡੰਗ।
ਡੰਗ ਤੋਂ ਡੰਗ ਹੈਗਾ 11 ਲਾ ਲੈ ਇਹਦੇ ਥੱਲੇ ਕੰਡੇ ਵਾਲਾ।
ਇਹ ਇਧਰੋਂ ਲਈ ਆ ਜਾਂ ਉਧਰੋਂ ਲਈ ਸੀ ਇਹ?
ਇਹ ਉਧਰੋਂ ਹੀ ਹਰਿਆਣੇ ਚ ਇਹ।
ਠੀਕ ਆ ਗੱਲ।
ਹਾਂਜੀ,
ਤੋਰ ਦੇ ਬਾਈ ਖੋਲ ਕੇ ਨੂੰ ਵੀ।
ਇਹ ਝੋਟੀ ਬਾਈ ਕਹਿੰਦਾ ਆ ਗਈ 7 ਦਿਨਾਂ ਦੀ ਸੂਈ। ਇਹ ਮੰਨ ਲਓ ਵੀ ਸਾਰੇ ਪਸ਼ੂ ਇਹ ਨਾ ਹਫਤੇ ਦੇ ਲਗਭਗ ਸੂਏ ਵੇ ਨੇ। ਸੂਆ ਕਿਹੜਾ ਰਹੂਗਾ ਜੀ ਇਹਦਾ?
ਦੂਜਾ ਜੀ।
ਸੂਆ ਇਹਦਾ ਵੀ ਬਾਈ ਕਹਿੰਦਾ ਦੂਜਾ, ਤੇ ਨਾਲ ਇਹਦੇ ਵੀ ਕੱਟੀ ਆ ਗਈ। ਤੇ ਬਾਕੀ ਅਡਰ ਬਹੁਤ ਸੋਹਣਾ ਰੱਖਦੀ ਆ, ਥੱਲੋਂ ਕਰ ਸਕਦੇ ਹੋ ਚੈੱਕ। ਇਹਦੇ ਕੋਲੇ ਕਿੰਨੀ ਬੌਲੀ ਦੱਸਿਆ ਤੀ ਹਾਜ਼ਰ ਬਾਈ?
ਇਸ ਟਾਈਮ ਜੀ ਹੈਗਾ 11, 10 ਮੰਨ ਕੇ ਦੋ ਟਾਈਮ ਚੋ ਲੇ ਜੀ ਖੁੱਲਾ।
ਡੰਗ ਤੋਂ ਡੰਗ। 10।
ਹਾਂਜੀ, ਕੰਡੇ ਵਾਲਾ।
ਚਵਾਈ ਦੀ ਕਿੱਦਾਂ ਰਹੂਗੀ ਜੀ?
ਜਮਾ ਫੋਕੀ ਜੀ।
ਇਹ ਦੁੱਧ ਜਿੰਨੀਆਂ ਝੋਟੀਆਂ ਥੱਲੇ ਦੱਸਿਆ ਸਾਰਾ ਕੰਡੇ ਵਾਲਾ ਜੀ?
ਹਾਂਜੀ, ਕੰਡੇ ਵਾਲਾ, ਕੰਡੇ ਵਾਲਾ।
ਠੀਕ ਹੈ ਗੱਲ, ਮੈਂ ਇੱਕ ਤਾਂ ਲੀਟਰ ਵਾਲਾ ਪੈਮਾਨਾ ਹੁੰਦਾ ਤੇ ਇੱਕ ਆ ਗਿਆ ਮੰਨ ਲਓ ਕੰਡੇ ਵਾਲਾ।
ਹਾਂਜੀ ਹਾਂਜੀ, ਨਾ ਕੰਡੇ ਵਾਲਾ, ਕੰਡੇ ਵਾਲਾ।
ਕੰਡੇ ਦਾ 10 ਕਿਲੋ ਬਾਈ ਕਹਿੰਦਾ ਇਹਦੇ ਕੋਲ ਹਾਜ਼ਰ ਆ।
ਇਹ ਵੀ ਖੁੱਲਾ 14 15 ਇਹ ਪਾਊਗੀ, 14 ਲਾ ਲਾ ਵੀ, ਹਾਂ ਫਿਕਸ ਜਿਹਾ ਲਾ ਲੈ।
ਨਾਲ ਇਹਦੇ ਆ ਗਈ ਕੱਟੀ, ਤੇ ਮੰਨ ਲਓ ਵੀ ਕੱਚੀਆਂ ਸੂਈਆਂ ਨੇ, ਲਗਭਗ 7 ਦਿਨਾਂ ਦੇ ਲਗਭਗ ਹੀ ਸੂਈਆਂ ਹੋਈਆਂ ਇਹ ਤਿੰਨੇ ਮੱਝਾਂ। ਇਹਦਾ ਰੇਟ ਕੀ ਰਹੂਗਾ ਜੀ 3 ਨੰਬਰ ਵਾਲੀ ਦਾ?
ਇਹਦਾ 1.25 ਜੀ।
1 ਲੱਖ ਤੇ ਹਾਂ, ਇਹਦਾ ਬਾਈ ਕਹਿੰਦਾ ਰਹੂਗਾ 1,25,000।
25 ਜੀ।
ਨੰਬਰ ਆ ਗਿਆ ਤੀਜਾ, ਹਫਤੇ ਦੀ ਸੂਈ, 10 ਕਿਲੋ ਕੰਡੇ ਦਾ ਬੋਲਾ ਹਾਜ਼ਰ ਆ। ਤੇ ਇਹਨਾਂ ਕੋਲੇ ਬਾਈ 11 11 ਦੋਹਾਂ ਕੋਲੇ।
ਹਾਂਜੀ ਹਾਂਜੀ,
ਇਹਨਾਂ ਕੋਲੇ ਬਾਈ ਕਹਿੰਦਾ 11 11, ਤੇ ਦੁੱਧ ਜਿੰਨਾ ਕੁ ਦੱਸਣਾ ਸਾਰਾ ਦੱਸਣਾ ਕੰਡੇ ਵਾਲਾ।
ਕੰਡੇ ਵਾਲਾ ਜੀ।
ਤੇ ਇੱਕ ਮੱਝ ਸੱਜਣੋਂ ਬਾਈ ਕੋਲੇ ਇੱਧਰਲੇ ਬੰਨੇ ਖੜੀ ਆ 4 ਨੰਬਰ ਤੇ। ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਤੀਜਾ ਜੀ।
ਤੀਜਾ ਸੂਆ, ਤੇ ਨਾਲ ਇਹਦੇ ਬੱਚਾ ਕੀ ਆ ਗਿਆ ਜੀ?
ਕੱਟਾ ਜੀ।
ਨਾਲ ਆ ਗਿਆ ਮੇਲ ਕਾਫ। ਸੂਆ ਕਿੰਨੇ ਦਿਨ ਦਾ ਹੋ ਗਿਆ ਜੀ?
ਇਹਦਾ ਹਫ਼ਤੇ ਦੀ ਇਹਦਾ ਸੂਆ ਜੀ, 7 ਦਿਨਾਂ।
ਇੱਕ ਹਫ਼ਤੇ ਦਾ।
ਹਾਂਜੀ ਹਾਂਜੀ, 10 ਲੀਟਰ ਜੀ, ਕੰਡੇ ਵਾਲੀ ਜਮਾ ਜੀ।
ਕਿੰਨੀ ਬੌਲੀ ਹਾਜ਼ਰ ਹੈ ਜੀ ਇਹਦੇ ਕੋਲ? ਕੰਡੇ ਵਾਲੀ ਆ। ਤੋਰ ਦੇ ਬਾਈ ਖੋਲ ਕੇ ਨੂੰ। ਤੇ ਇਹ ਆ ਗਈ ਸੱਜਣੋ 4 ਨੰਬਰ ਵਾਲੀ ਮੱਝ। ਤੇ ਬਾਕੀ ਥਣ ਲੇਵੇ ਦੀ ਇਹ ਕਹੂੰਗਾ ਪੂਰੀ ਆਸਲ ਕਹਿ ਲੈਂਦੇ ਨੇ, ਇੱਥੋਂ ਕਰ ਸਕਦੇ ਹੋ ਚੈੱਕ। ਆਹ ਤੁਰਦੀ ਉਹ ਬਾਈ ਟਿਕਾ ਕੇ ਜੀ ਹਨਾ, ਆਹ ਤੁਰਦੀ ਆ ਟਿਕਾ ਕੇ ਜੇ, ਇੱਥੋਂ ਕਰ ਸਕਦੇ ਹੋ ਚੈੱਕ।
ਹਾਂ, ਬਹੁਤ ਸੋਹਣਾ।
ਤੇਰੇ ਵਾਲੇ ਬੰਨੀ ਘੁਮਾ ਲਾ ਪਰਲੇ ਬੰਨੀ। ਬਾਕੀ ਸੱਜਣੋ ਇੱਥੇ ਤਾਂ ਨਾ ਮੱਝ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸੁਭਾਅ ਦੀ ਵੀ ਠੰਡੀ ਰਹੂਗੀ ਤੇ ਥਣ ਲੇਵੇ ਦੀ ਰਹੂਗੀ ਪੂਰੀ ਸਾਫ਼। ਕਿੰਨਾ ਦੱਸਿਆ ਦੀ ਕੰਡੇ ਦਾ ਬੋਲਾ ਇਹਦੇ ਕੋਲ ਜੀ?
10 ਜੀ, 10।
10 ਕਿਲੋ ਕੰਡੇ ਵਾਲਾ।
ਹਾਂਜੀ, ਇਹ 14 ਆਰਾਮ ਦੇ ਨਾਲ, 14 ਆਰਾਮ ਦੇ ਨਾਲ ਖੁੱਲਾ ਖੁੱਲਾ ਚਬਾਊਗੀ ਇਹ
ਤੇ ਕਿੰਨਾ ਦੁੱਧ ਚਵਾ ਦੂਗੀ ਪੀਕ ਲੈਵਲ ਤੇ? 14 ਦੇ ਲਗਭਗ ਬਾਈ ਕਹਿੰਦਾ ਚਵਾ ਦੂਗੀ। ਤੇ ਥਣ ਲੇਵੇ ਦੀ ਰਹੂਗੀ ਪੂਰੀ ਠੋਸ, ਤਾਜੀ ਸੂਈ ਆ, ਗੰਦ ਮੰਦ ਹਜੇ ਸਿੱਟਦੀ ਆ। ਇਹ ਮੰਨ ਲਓ ਬਾਡੀ ਤੋਂ ਲਾ ਕੇ ਅਡਰ ਤੋਂ ਲਾ ਕੇ ਪੂਰੀ ਸਾਫ਼ ਰਹੂਗੀ ਹਰੇਕ ਪੱਖ ਤੋਂ। ਚਵਾਈ ਦੀ ਪੋਲੀ ਰਹੂਗੀ ਬਾਈ ਜਮਾ।
ਜਮਾ ਜੀ। ਹਾਂ, ਚਾਰਾਂ ਦੀ ਪੋਲੀ ਜੀ।
ਠੀਕ ਹੈ ਗੱਲ ਆ। ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਬਿਲਕੁਲ ਨਰਮ ਰਹੂਗੀ, ਕਿਉਂਕਿ ਇਹਦੇ ਅਡਰ ਦੀ ਮੈਂ ਜ਼ਿਆਦਾ ਫੋਕਸ ਕਰਕੇ ਦਿਖਾਊਂਗਾ ਤੁਹਾਨੂੰ। ਲੇਵਾ ਝੋਟੀ ਦਾ ਇਹ ਮੰਨ ਲਓ ਪੂਰਾ ਕਮਾਲ ਦਾ ਅਡਰ ਰੱਖਦੀ ਆ, ਇੱਥੋਂ ਕਰ ਸਕਦੇ ਹੋ ਚੈੱਕ। ਕਿੰਨਾ ਦੁੱਧ ਚਵਾ ਦੂ ਜੀ ਪੀਕ ਲੈਵਲ ਤੇ?
14 ਜੀ, 14 ਖੁੱਲਾ 13।
ਇਹ ਮੰਨ ਲਓ ਵੀ 14 14 ਕਿਲੋ ਵਾਲੀਆਂ ਝੋਟੀਆਂ ਦਿਖਾਤੀਆਂ ਤੁਹਾਨੂੰ ਚਾਰੇ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਕਿੰਨਾ ਕਰਾ ਲਓ, 1.5 ਦੀ ਹਾਂ ਨਾ ਜੀ ਇਹਦੀ।
1.5 ਦੀ।
ਹਾਂਜੀ,
ਹਾਂ, ਇਹ ਝੋਟੀ ਬਾਈ ਕਹਿੰਦਾ 1,05,000 ਦੀ ਦੇਣੀ ਆ। ਜੈਸ ਨੋ ਚ ਚਵਾਈ ਚ ਬਿਲਕੁਲ ਪੋਲੀ ਰਹੂਗੀ, 10 ਕਿਲੋ ਬੋਲਾ। ਤੇ ਨੰਬਰ ਇਹਦਾ ਆ ਗਿਆ ਚੌਥਾ। ਟੋਟਲ ਇਹ ਮੰਨ ਲਓ ਬਾਈ ਕੋਲੋਂ ਤੁਹਾਨੂੰ ਨਾ ਮੈਂ ਚਾਰ ਝੋਟੀਆਂ ਦਿਖਾਤੀਆਂ ਚਵਾਈ ਦੀਆਂ। ਬਾਈ ਕਹਿੰਦਾ ਚਾਰ ਹੀ 100 ਦਾ 100 ਰਹਿਣਗੀਆਂ, ਬਿਲਕੁਲ ਨਰਮ, ਤੇ ਚਾਰ ਹੀ ਰਹਿਣਗੀਆਂ ਹਰਿਆਣੇ ਦੀਆਂ, ਕਿਉਂਕਿ ਇੱਕ ਡੈਰੀ ਇਹ ਸੱਜਣਾ ਦੀ ਮੈਂ ਤੁਹਾਨੂੰ ਸ਼ੁਰੂਆਤ 'ਚ ਹੀ ਦੱਸੀ ਆ, ਵੀ ਟੋਹਾਣੇ ਵੀ ਆ। ਤੇ ਇੱਥੇ ਬਾਈ ਹੋਰਾਂ ਨੇ ਨਵਾਂ ਕੰਮ ਸਟਾਰਟ ਕੀਤਾ ਤੇ ਦੁੱਧ ਵਾਲਾ ਕੰਮ ਆ ਜਿਹੜਾ ਵਧੀਆ ਲੈਵਲ ਤੇ ਚੱਲਦਾ, ਤੇ ਨਾਲ ਨਾਲ ਬਾਈ ਕਹਿੰਦਾ ਨਾ ਵਪਾਰ ਦਾ ਸਾਫ ਸੁਥਰਾ ਜਿਹਾ ਕੰਮ ਰੱਖਣਾ। ਤੇ ਚਾਰ ਝੋਟੀਆਂ ਦਿਖਾਤੀਆਂ ਤੁਹਾਨੂੰ, ਨੰਬਰ ਬਾਈ ਦਾ ਉੱਤੀ ਚੱਲੀ ਜਾਂਦਾ ਸਕਰੀਨ ਦੇ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।